ਮੇਰਾ ਬੇਟਾ ਹੁਣ ਵੀ ਫੋਨ ਕਰਕੇ ਪੁੱਛ ਰਿਹਾ, ਮੰਮਾ ਕਿ ਇਨਸਾਫ ਮਿਲ ਗਿਆ, ਇਨਸਾਫ ਮਿਲ ਗਿਆ, ਕਿਉਂਕਿ ਮੈਨੂੰ ਦੱਸ ਕੇ ਆਈ ਸੀ ਮੈਂ ਇਨਸਾਫ ਲੈਣ ਜਾ ਰਹੀ ਹਾਂ। ਸੋ ਬੱਚਾ ਉਹੀ ਪੁੱਛਦਾ ਬਾਰ-ਬਾਰ, ਉਹੀ ਕੁਐਸਚਨਸ ਕਰਦਾ ਹੈ। ਰੱਬ ਬਸ ਮੈਨੂੰ ਸ਼ਕਤੀ ਦੇਵੇ, ਤਾਕਤ ਦੇਵੇ।
ਬਠਿੰਡੇ ਦਾ ਰਹਿਣ ਵਾਲਾ ਨੌਜਵਾਨ ਨਰਿੰਦਰਦੀਪ ਸਿੰਘ, ਜਿਹਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋਈ, ਪਰਿਵਾਰ ਦਾ ਇਲਜ਼ਾਮ ਸੀਗਾ ਕਿ ਪੁਲਿਸ ਵਾਲਿਆਂ ਨੇ ਉਹਨਾਂ ਦਾ ਕਤਲ ਕੀਤਾ ਹੈ। ਜਿਹੜੀ ਰਿਪੋਰਟ ਦੇ ਵਿੱਚ ਇਹ ਸਾਫ਼ ਤੌਰ ਤੇ ਲਿਖ ਦਿੱਤਾ ਕਿ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਹੀ ਨਰਿੰਦਰਦੀਪ ਸਿੰਘ, ਜਿਹੜੇ ਤੁਹਾਡੇ ਪਤੀ ਸਨ, ਉਹਨਾਂ ਦਾ ਕਤਲ ਕੀਤਾ।
ਕਿ ਜੋ ਸੀਆਈਏ ਸਟਾਫ ਮੇਨ ਜੋ ਆਫਿਸ ਹੈ, ਜਿੱਥੇ ਬਲੂ ਗੇਟ ਹੈ, ਉਹਦੇ ਨਾਲ ਬਿਲਕੁਲ ਇੱਕ ਇੰਡਸਟਰੀਅਲ ਏਰੀਆ ਹੈ, ਜੋ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਉੱਥੇ ਪੱਤੇ ਪੱਤੇ ਜਿਹੇ ਹੈ, ਕੱਚਾ ਜਿਹਾ ਥਾਂ ਹੈ। ਉੱਥੇ ਲਿਖਿਆ ਪੁਲਿਸ ਚੌਂਕੀ। ਜਦੋਂ ਉੱਪਰ ਚੜ੍ਹਦੇ ਹਾਂ ਤਾਂ ਇੱਕ ਚੇਅਰ ਪਈ ਹੈ, ਬਲਬ ਹੈ ਤੇ ਉਹ ਪਲੱਗਸ ਵੀ ਹੈ ਉੱਥੇ ਇਲੈਕਟ੍ਰਿਕਸ, ਜਿੱਥੇ ਸ਼ੌਕ ਦਿੱਤਾ ਜਾਂਦਾ। ਹੁਣ ਪਤਾ ਲੱਗਦਾ ਤਸ਼ੱਦਦ ਕਿਸ ਲੈਵਲ ਤੱਕ ਕੀਤੀ ਹੈ ਇਹਨਾਂ ਨੇ, ਮਤਲਬ ਇੱਕ ਬੇਰਹਿਮੀ ਨਾਲ ਮਾਰਿਆ ਬਹੁਤ।
ਮੈਡੀਕਲ ਸਟਾਫ ਹੈ, ਡਾਕਟਰਸ ਨੇ ਤੇ ਪੁਲਿਸ ਹੈ, ਇਹ ਦੋਨਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ, ਇਹਨਾਂ ਦੀ ਮਿਲੀ ਭਗਤ ਹੈ ਪੂਰੀ ਦੀ ਪੂਰੀ।
ਦੇ ਵਿੱਚ ਕਿਹੜੇ-ਕਿਹੜੇ ਪੁਲਿਸ ਵਾਲਿਆਂ ਦਾ ਨਾਮ ਸਾਹਮਣੇ ਆਇਆ?
ਉਹਨੇ ਦੱਸਿਆ ਕਿ 8 ਜਾਣੇ ਸੀ, ਬਟ ਜੋ FIR ਉਹ ਸਿਰਫ 4 ਜਾਣਿਆਂ ਤੇ ਹੈ, ਜੋ ਹੈ ਅਵਤਾਰ ਸਿੰਘ ਤਾਰੀ, ਗੁਰਪਾਲ ਸਿੰਘ, ਹਰਵਿੰਦਰ ਸਿੰਘ, ਲਖਵਿੰਦਰ ਸਿੰਘ। ਪੁਲਿਸ ਵਾਲੇ ਅਪਰੋਚ ਕਰਦੇ ਡਾਇਰੈਕਟਲੀ ਨਹੀਂ but indirectly, just for the compromise. ਉਹ ਅਸੀਂ ਪਹਿਲਾਂ ਹੀ ਜਵਾਬ ਦੇ ਚੁੱਕੇ ਹਾਂ ਕਿ ਅਸੀਂ ਕੰਪਰੋਮਾਈਜ਼ ਨਹੀਂ ਕਰਨਾ।
ਕੀ ਕਹਿੰਦੇ ਨੇ?
ਬਸ ਉਹ ਪੈਸੇ ਆਫਰ ਕਰਦੇ ਆ ਕਿ ਸਾਨੂੰ ਛੱਡ ਦਿਓ, ਬਖਸ਼ ਦਿਓ ਇਹ।
ਬਠਿੰਡੇ ਦਾ ਰਹਿਣ ਵਾਲਾ ਨੌਜਵਾਨ ਨਰਿੰਦਰਦੀਪ ਸਿੰਘ, ਜਿਹਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋਈ, ਪਰਿਵਾਰ ਦਾ ਇਲਜ਼ਾਮ ਸੀਗਾ ਕਿ ਪੁਲਿਸ ਵਾਲਿਆਂ ਨੇ ਉਹਨਾਂ ਦਾ ਕਤਲ ਕੀਤਾ ਹੈ। ਪੰਜਾਬ ਮਨੁੱਖੀ ਅਧਿਕਾਰ ਇੱਕ ਰਿਪੋਰਟ ਤਿਆਰ ਕੀਤੀ ਹੈ। ਉਸ ਰਿਪੋਰਟ ਦੇ ਵਿੱਚ ਕੀ ਹੈ? ਉਹਨਾਂ ਦੇ ਪਤਨੀ ਸਾਡੇ ਨਾਲ ਨੇ ਨੈਂਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਇਹ ਗੱਲਾਂ ਕਰਦੇ ਸਨ ਕਿ ਉਹ ਰਿਪੋਰਟ ਦੇ ਵਿੱਚ ਸਭ ਕੁਝ ਠੀਕ ਹੈ। ਨੈਂਸੀ ਜੀ, ਤੁਸੀਂ ਦੱਸੋ, ਜਿਹੜੀ ਰਿਪੋਰਟ ਦੇ ਵਿੱਚ ਇਹ ਸਾਫ਼ ਤੌਰ ਤੇ ਲਿਖ ਦਿੱਤਾ ਕਿ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਹੀ ਨਰਿੰਦਰਦੀਪ ਸਿੰਘ, ਜਿਹੜੇ ਤੁਹਾਡੇ ਪਤੀ ਸਨ, ਉਹਨਾਂ ਦਾ ਕਤਲ ਕੀਤਾ।
ਹਾਂਜੀ, ਜੋ ਅਸੀਂ ਪਹਿਲਾਂ ਵੀ ਪੋਸਟਮਾਰਟਮ ਰਿਪੋਰਟ ਰਿਵੀਲ ਕੀਤੀ ਸੀਗੀ, ਜਿਸ 'ਚ ਮੇਜਰ 16 ਇੰਜਰੀਜ਼ ਦਾ ਫਾਈਂਡ ਆਊਟ ਹੋਇਆ ਸੀਗਾ। ਅੱਜ PHRO ਦੀ ਟੀਮ ਨੇ ਉਸ ਚੀਜ਼ ਨੂੰ ਅਗੇਨ ਉਹ ਪੁਸ਼ਟੀ ਕੀਤੀ ਹੈ। ਹਰ ਇੱਕ ਇੰਜਰੀ ਨੂੰ ਜਿਵੇਂ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਐਕਸਪਲੇਨ ਕੀਤਾ ਸੀਗਾ ਪ੍ਰੈਸ ਕਾਨਫਰੰਸ 'ਚ, ਤੇ ਉਹਨਾਂ ਨੇ ਇਹੀ ਕਿਹਾ ਕਿ ਆਹ ਕੋਈ ਐਕਸੀਡੈਂਟਲ ਨਹੀਂ ਹੈ, ਇਹ ਕੋਈ ਰਿਲੇਟਡ ਟੂ ਡਰੱਗਸ ਨਹੀਂ ਹੈ, ਕੋਈ ਓਵਰਡੋਜ਼ ਨਹੀਂ ਹੈ, ਇਹ ਤਾਂ ਇੱਦਾਂ ਦੀ ਤਸ਼ੱਦਦ ਤਾਂ ਸਿਰਫ ਪੁਲਿਸ ਸਟੇਸ਼ਨ 'ਚ ਜਾਂ ਕਸਟਡੀ 'ਚ ਹੀ ਹੁੰਦੀ ਹੈ। ਸੋ ਇਹ ਇਲੈਕਟ੍ਰਿਕ ਸ਼ੌਕ ਨਾਲ ਹੀ ਮੌਤ ਹੋਈ ਹੈ।
ਜਿਵੇਂ ਕਿ ਤੁਸੀਂ ਉਸ ਵਕਤ ਵੀ ਗੱਲ ਕਰਦੇ ਸੀ ਕਿ ਨਰਿੰਦਰਦੀਪ ਸਿੰਘ ਨੂੰ ਅਲੱਗ-ਅਲੱਗ ਜਗ੍ਹਾ ਤੇ ਲੈ ਕੇ ਗਏ, ਕਿੱਥੇ ਜਾ ਕੇ ਕਰੰਟ ਲਾਇਆ, ਟੌਰਚਰ ਕੀਤਾ, ਕੀ ਉਸ ਜਗ੍ਹਾ ਤੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਗਿਆ, ਤੁਸੀਂ ਨਾਲ ਗਏ?
ਨਹੀਂ, ਮੈਂ ਨਾਲ ਨਹੀਂ ਗਈ ਸੀ ਕਿਉਂਕਿ ਮੈਨੂੰ ਮਨਾ ਕਰਤਾ ਸੀ ਜਾਣ ਲਈ। ਸੋ ਕਿਉਂਕਿ ਜੋ ਇਨਵੈਸਟੀਗੇਸ਼ਨ ਸੀ, ਸਿਰਫ ਇਹਨਾਂ ਦੀ ਪੂਰੀ ਟੀਮ ਸੀ ਉਦੋਂ, ਸੋ ਸਿਰਫ ਇਹੀ ਲੋਕ ਗਏ ਸੀਗੇ। ਸਾਡੇ ਬਿਆਨ ਹੋਏ ਸੀ, ਗਗਨ ਦੇ ਬਿਆਨ ਹੋਏ ਆ, ਸੀਆਈਏ ਸਟਾਫ ਸਾਰੇ ਗਏ ਸੀਗੇ ਐਂਡ ਉੱਥੋਂ ਪਿਕਚਰਸ ਕਲਿੱਕ ਕੀਤੀਆਂ ਸੀਗੀ ਪੂਰੀ ਟੀਮ ਨੇ, ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਸੋ ਉਹਦੇ 'ਚ ਇਹ ਹੈ ਕਿ ਜੋ ਸੀਆਈਏ ਸਟਾਫ ਮੇਨ ਜੋ ਆਫਿਸ ਹੈ, ਜਿੱਥੇ ਬਲੂ ਗੇਟ ਹੈ, ਉਹਦੇ ਨਾਲ ਬਿਲਕੁਲ ਇੱਕ ਇੰਡਸਟਰੀਅਲ ਏਰੀਆ ਹੈ, ਜੋ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਉੱਥੇ ਪੱਤੇ ਪੱਤੇ ਜਿਹੇ ਹੈ, ਕੱਚਾ ਜਿਹਾ ਥਾਂ ਹੈ। ਉੱਥੇ ਲਿਖਿਆ ਪੁਲਿਸ ਚੌਂਕੀ। ਜਦੋਂ ਉੱਪਰ ਚੜ੍ਹਦੇ ਹਾਂ ਤਾਂ ਇੱਕ ਚੇਅਰ ਪਈ ਹੈ, ਬਲਬ ਹੈ ਅਤੇ ਉਹ ਪਲੱਗਸ ਵੀ ਹੈ ਉੱਥੇ ਇਲੈਕਟ੍ਰਿਕਸ, ਜਿੱਥੇ ਸ਼ੌਕ ਦਿੱਤਾ ਜਾਂਦਾ। ਸੋ ਉਹ ਉਹੀ ਜਗ੍ਹਾ ਸੀ ਜਿੱਥੇ ਸ਼ੌਕ ਦਿੱਤੇ ਹੈ।
ਜਿਸ ਹਾਲਾਤ ਦੇ ਵਿੱਚ ਉਹਨਾਂ ਦੀ ਮੌਤ ਹੋਈ, ਤੁਹਾਨੂੰ ਉਹ ਜਗ੍ਹਾ ਜਿਹੜੀ ਹੋਰ ਵੀ ਸਨ ਜਿਹਦੇ ਬਾਰੇ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਜੋ ਗੱਲਾਂ ਤੁਸੀਂ ਕਰਦੇ ਸੀ ਉਸ ਵਕਤ ਦੇ ਵਿੱਚ, ਕਿ ਉਸ ਦੇ ਇਲਾਵਾ ਵੀ ਕੁਝ ਹੋਰ ਜਾਣਕਾਰੀ ਮਿਲੀ ਹੈ? ਜਦੋਂ ਇਹਨਾਂ ਨੇ ਤਫਤੀਸ਼ ਕੀਤੀ, ਤਫਤੀਸ਼ ਦੇ ਵਿੱਚ ਤੁਹਾਨੂੰ ਕੁਝ ਨਵਾਂ ਲੱਗਿਆ ਵੀ ਇਹ ਚੀਜ਼ਾਂ ਵੀ ਸਨ ਜੋ ਸਾਨੂੰ ਪਤਾ ਨਹੀਂ ਸਨ?
ਕੁਛ ਚੀਜ਼ਾਂ ਇਹ 'ਚ, ਜੋ ਇੰਜਰੀ ਸੀ, ਸਾਨੂੰ ਇੰਨਾ ਨਹੀਂ ਪਤਾ ਸੀ ਉਸ ਟਾਈਮ ਕਿਉਂਕਿ ਇੰਜਰੀਜ਼ ਦਾ ਸੀ, ਬਟ ਇੰਜਰੀਜ਼ the explanation ਜਿਵੇਂ ਇਹਨਾਂ ਨੇ ਦੱਸਿਆ ਕਿ 4 ਇੰਚ, 2 ਇੰਚ, ਉਹ ਹਰ ਚੀਜ਼ ਡਾਕਟਰ ਸਾਹਿਬ ਨੇ ਐਕਸਪਲੇਨ ਕੀਤੀ। ਉਹਦੇ ਬਾਰੇ ਮੈਨੂੰ ਨਹੀਂ ਪਤਾ ਸੀ ਵੀ ਉਹ ਇੰਨੀ ਸੀਵੀਅਰਲੀ ਤਰ੍ਹਾਂ ਹੋਇਆ ਹੈਗਾ। ਸੋ ਮਤਲਬ ਇੱਕ ਕਹਿੰਦੇ ਨਾ ਕਿ ਤਸ਼ੱਦਦ, ਐਗਜ਼ੈਕਟਲੀ ਹੁਣ ਪਤਾ ਲੱਗਦਾ ਤਸ਼ੱਦਦ ਕਿਸ ਲਾਈਕ ਕਿਸ ਲੈਵਲ ਤੱਕ ਕੀਤੀ ਹੈ ਇਹਨਾਂ ਨੇ, ਮਤਲਬ ਇੱਕ ਬੇਰਹਿਮੀ ਨਾਲ ਮਾਰਿਆ ਬਹੁਤ। ਸੋ ਉਹ ਜਿਹੜੇ ਘਾਵ ਸੀ, ਜਿਹੜੇ ਨਿਸ਼ਾਨ ਸੀ, ਉਹ ਬਹੁਤ ਜ਼ਿਆਦਾ ਬਰੂਟਲ ਸੀਗੇ।
ਇਹ ਜ਼ਿਆਦਾ ਜਿਹੜੇ ਘਾਵ ਸਨ, ਇਹ ਜ਼ਿਆਦਾ ਹੈ ਕਿਤੇ ਸਿਰ ਦੇ ਵਿੱਚ ਸਨ ਜਾਂ ਹੱਥਾਂ ਦੇ ਵਿੱਚ ਸਨ?
ਦੂਜਾ ਸਾਰੀ ਬਾਡੀ ਤੇ ਸੀ, ਸਾਰੀ ਬਾਡੀ ਤੇ ਬਰੂਜ਼ਸ। ਡਾਕਟਰ ਸਾਹਿਬ ਨੇ ਕਿਹਾ, ਜਿਵੇਂ ਆਪਾਂ ਕਹਿੰਦੇ ਆ ਵੀ ਨੀਲ ਪੈ ਜਾਣਾ, ਨੀਲ ਪਏ ਵੇ, ਉਹ ਵੀ ਨੀਲ ਉਹਨਾਂ ਨੇ ਦੱਸਿਆ ਕਿ ਇਹ ਕਦੇ ਕੋਈ ਕਿਸੇ ਡੰਡੇ ਨਾਲ ਨਹੀਂ, ਕਿਸੇ ਪੱਥਰ ਨਾਲ ਨਹੀਂ, ਪਰ ਇਹ ਸ਼ੌਕ ਨਾਲ ਹੋਏ ਆ। ਤੇ ਉਹਨਾਂ ਨੇ ਆ ਵੀ ਦੱਸਿਆ ਕਿ ਜੋ ਡੈਥ ਹੋਈ ਹੈ, ਉਹਨਾਂ ਨੇ ਦੱਸਿਆ ਕਿ ਜਦੋਂ ਡੈੱਡ ਬੋਡੀ ਆਉਂਦੀ ਹੈ, ਸੋ ਜੋ ਪੁਲਿਸ, ਜੋ ਡਾਕਟਰ ਸਾਹਿਬ ਹੁੰਦੇ ਆ, ਉਹਨਾਂ ਨੇ ਲਾਈਕ ਉਹਨਾਂ ਨੇ ਦੱਸਣਾ ਹੁੰਦਾ ਹੈ, ਜੋ ਇਨਫੋਰਮ ਕਰਨਾ ਹੁੰਦਾ ਪੁਲਿਸ ਸਟੇਸ਼ਨ, ਜੋ ਕਿ ਇਹਨਾਂ ਨੇ ਸਹੀ ਟਾਈਮ 'ਤੇ ਇਨਫੋਰਮ ਹੀ ਨਹੀਂ ਕੀਤਾ। 2-3 ਦਿਨ ਬਾਅਦ ਜਾ ਕੇ ਇਨਫੋਰਮ ਕੀਤਾ, ਮਤਲਬ ਅਪਰੋਪਰੀਏਟ ਟਾਈਮ 'ਤੇ ਨਹੀਂ ਕੀਤਾ। ਡੈਥ ਉਹਨਾਂ ਦੀ ਹੋਈ ਸੀ 23 ਮਈ ਅਰਾਊਂਡ 8 o'clock, ਹੈ ਨਾ। ਸਾਨੂੰ 8, 8:30 ਤੋਂ ਸਾਨੂੰ ਪਤਾ ਲੱਗਿਆ, ਬਟ ਇਹ ਇਨਫੋਰਮੇਸ਼ਨ ਪੁਲਿਸ ਸਟੇਸ਼ਨ ਬਹੁਤ ਲੇਟ ਪਹੁੰਚੀ ਹੈ। ਸੋ ਇਹਦੇ 'ਚ ਵੀ ਉਹਨਾਂ ਨੇ ਰਿਵੀਲ ਕੀਤਾ। ਸੋ ਸਾਨੂੰ ਆਹ ਚੀਜ਼ ਵੀ ਨਹੀਂ ਪਤਾ ਸੀ ਜੋ ਰਿਪੋਰਟ ਦੇ ਥਰੂ ਸਾਨੂੰ ਪਤਾ ਲੱਗੀ ਹੈ।
ਇਸ ਰਿਪੋਰਟ ਦੇ ਵਿੱਚ ਤੁਹਾਨੂੰ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਮੈਡੀਕਲ ਸਟਾਫ ਹੈ, ਡਾਕਟਰਸ ਨੇ ਤੇ ਪੁਲਿਸ ਹੈ, ਇਹ ਦੋਨਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ?
ਬਿਲਕੁਲ ਜੀ, ਬਿਲਕੁਲ, ਇਹਨਾਂ ਦੀ ਮਿਲੀ ਭਗਤ ਹੈ ਪੂਰੀ ਦੀ ਪੂਰੀ। ਐਂਡ ਜੋ ਹੁਣ ਏਮਜ਼ ਨੇ, ਇਵਨ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਵਿਸਰਾ ਰਿਪੋਰਟ ਵੀ ਆ ਚੁੱਕੀ ਹੈ, ਜਿਹਦੇ 'ਚ ਕਾਜ਼ ਆਫ ਡੈਥ ਇਹਨਾਂ ਨੇ ਦੋ ਸਾਲਟਸ ਦਾ ਨਾਮ ਲਿਖਿਆ ਹੈ, ਓਪੀਓਇਡਸ ਐਂਡ BEZ, ਜਿਹਦੇ ਲਿਖਿਆ ਕਿ ਇਹਦੀ ਕੰਜ਼ੰਪਸ਼ਨ ਕਰਕੇ ਰੈਸਪੀਰੇਸ਼ਨ ਰੁਕ ਗਈ।
ਜਦਕਿ ਪਹਿਲੀ ਰਿਪੋਰਟ 'ਚ ਸੀਗਾ ਕਿ ਇੰਜਰੀਜ਼ ਆਈਆਂ। ਸੋ ਇਹ ਦੋਨੋਂ ਜੋ ਸਟੇਟਮੈਂਟਸ ਹੈ, ਕੰਟਰਾਡਿਕਟ ਕਰਦੀਆਂ ਕਿਤੇ ਨਾ ਕਿਤੇ। ਸੋ ਕਿਤੇ ਨਾ ਕਿਤੇ ਮੈਨੂੰ ਐਂ ਵੀ ਲੱਗਦਾ ਕਿ ਏਮਜ਼ ਵਾਲੇ ਡਾਕਟਰਸ ਵੀ ਕਿਸੇ ਪ੍ਰੈਸ਼ਰ ਦੇ ਵਿੱਚ ਹੈ ਐਂਡ ਉਹ ਇਦਾਂ ਦੀ ਰਿਪੋਰਟ ਦੇ ਰਹੇ ਹੈ, ਜੋ ਕਿ ਅਗੇਨ ਉਹ ਡਾਕਟਰ ਸਾਹਿਬ ਨੇ ਕਿਹਾ ਕਿ ਜਸਟੀਫਾਈਡ ਨਹੀਂ ਹੈ।
ਕਿ ਪੁਲਿਸ ਸਾਬਿਤ ਕਰਨਾ ਚਾਹੁੰਦੀ ਹੈ ਕਿ ਇਹਨਾਂ ਦੀ ਜਿਹੜੀ ਮੌਤ ਹੋਈ ਹੈ, ਨਸ਼ੇ ਕਰਕੇ ਹੋਈ ਹੈ, ਓਵਰਡੋਜ਼ ਨਾਲ ਹੋਈ ਹੈ?
ਸਮਵੇਅਰ ਉਹ ਇਹੀ ਕਨੈਕਟ ਕਰ ਰਹੇ। ਪਹਿਲਾਂ ਕਹਿ ਰਹੇ ਸੀ ਐਕਸੀਡੈਂਟਲ ਹੈ, ਹੁਣ ਇਹ ਓਪੀਓਇਡਸ ਨਾਲ ਕਨੈਕਟ ਕਰ ਰਹੇ ਉਸ ਚੀਜ਼ ਨੂੰ। ਸੋ ਆਹੀ ਸੀ, ਡਾਕਟਰ ਸਾਹਿਬ ਨੇ ਕਿਹਾ ਕਿ ਇਦਾਂ ਦਾ ਕਿਹੜਾ ਓਪੀਓਇਡ ਹੈ ਜਾਂ ਕਿਹੜਾ ਨਸ਼ਾ ਹੈ ਜਿਹਦੇ ਨਾਲ 16 ਦੇ 16 ਇੰਜਰੀਜ਼ ਜਸਟੀਫਾਈ ਹੁੰਦੀਆਂ, ਕਿ ਕੋਈ ਨਸ਼ਾ ਕੰਜ਼ਿਊਮ ਕਰਨ ਨਾਲ ਕੀ ਇਦਾਂ ਦੇ ਬਰੂਜ਼ਸ ਹੁੰਦੇ ਆ? ਵੀ ਆਹ ਚੀਜ਼ ਥੋੜਾ ਡਾਊਟਫੁਲ ਹੈ ਐਂਡ ਉਹ ਕਲੀਅਰ ਵੈਲੀਡੇਟ ਨਹੀਂ ਕਰਦੀ ਇਹਨਾਂ ਦੀ ਫਰਸਟ ਰਿਪੋਰਟ ਨਾਲ। ਸੋ ਅਗੇਨ ਉਹ ਚੀਜ਼ ਮੈਂ ਅਗੇਨ ਅ ਕੁਐਸਚਨ ਮਾਰਕ ਹੈ ਉਸ ਰਿਪੋਰਟ ਤੇ ਵੀ।
ਰਿਪੋਰਟ ਦੇ ਵਿੱਚ ਕਿਹੜੇ-ਕਿਹੜੇ ਪੁਲਿਸ ਵਾਲਿਆਂ ਦਾ ਨਾਮ ਸਾਹਮਣੇ ਆਇਆ ਹੈ? ਉਹਨਾਂ ਦੀ ਸ਼ਮੂਲੀਅਤ ਸੀ ਇਸ ਹੱਤਿਆ ਦੇ ਵਿੱਚ?
ਜੋ ਗਗਨ ਦੇ ਬਿਆਨ ਹੋਏ ਹੈ ਰੀਸੈਂਟ, ਉਹਨੇ ਦੱਸਿਆ ਕਿ 8 ਜਾਣੇ ਸੀ, ਬਟ ਜੋ FIR ਉਹ ਸਿਰਫ 4 ਜਾਣਿਆਂ ਤੇ ਹੈ, ਜੋ ਹੈ ਅਵਤਾਰ ਸਿੰਘ ਤਾਰੀ, ਗੁਰਪਾਲ ਸਿੰਘ, ਹਰਵਿੰਦਰ ਸਿੰਘ, ਲਖਵਿੰਦਰ ਸਿੰਘ। ਸੋ ਹਲੇ 4 ਪੈਂਡਿੰਗ ਹੈ। ਅਸੀਂ ਉਹਨਾਂ ਦੇ ਨਾਮ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹ ਰਿਵੀਲ ਹੋਣ ਉਹ ਵੀ, ਐਂਡ ਜੋ ਐਕਚੁਅਲ ਕਲਪਰੇਟਸ ਆ ਉਹੀ ਸਾਹਮਣੇ ਆਉਣ।
ਤਕਰੀਬਨ 7 ਤੋਂ 8 ਮਹੀਨੇ ਹੋ ਗਏ ਨੇ ਇਸ ਘਟਨਾ ਨੂੰ। ਤੁਹਾਡੀ ਅਜੇ ਤੱਕ ਕਿਸੇ SSP ਜਾਂ DC ਜਾਂ ਮੁੱਖ ਮੰਤਰੀ ਜਾਂ DGP ਤੱਕ ਤੁਸੀਂ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਇਨਸਾਫ ਦਿਵੋ ਜਾਂ ਇਸ ਜਿਹੜਾ ਕੇਸ ਹੈ ਇਹਦੀ ਕੋਈ ਸਿੱਟ ਬਣਾਓ ਜਾਂ ਇਨਕੁਆਇਰੀ ਕਰੋ?
ਹਾਂਜੀ, ਜੋ ਸਾਨੂੰ ਸਿੱਟ ਮਿਲ ਚੁੱਕੀ ਹੈ ਐਂਡ ਉਹਨਾਂ ਨੇ ਰਿਪੋਰਟ ਜੋ ਹੈ ਸਬਮਿਟ ਕਰਨੀ ਸੀ 19 ਨਵੰਬਰ ਨੂੰ, ਪਰ ਜੱਜ ਸਾਹਿਬ ਚਲੋ ਛੁੱਟੀ ਤੇ ਸੀ, ਸੋ ਨੈਕਸਟ ਡੇਟ ਸਾਡੀ 15 ਜਨਵਰੀ ਦੀ ਪਈ ਹੈ। ਸੋ ਉਹਦੇ 'ਚ ਸਿੱਟ ਨੇ ਇਨਕੁਆਇਰੀ ਕੀਤੀ ਹੈ, let's see ਕਿ ਉਹ ਕੀ ਰਿਪੋਰਟ ਸਬਮਿਟ ਕਰਦੇ ਆ। ਉਹ ਤੋਂ ਬਾਅਦ ਫਿਰ ਜੱਜ ਸਾਹਿਬ ਉਸ ਹਿਸਾਬ ਨਾਲ ਐਕਸ਼ਨਸ ਲੈਣਗੇ। ਹਾਂਜੀ, ਅਪਰੋਚ ਮੈਂ SSP office ਵੀ ਬਹੁਤ ਵਾਰ ਜਾਈ, DC office ਵੀ ਬਹੁਤ ਵਾਰ ਜਾਈ, DGP ਡਾਇਰੈਕਟਲੀ ਨਹੀਂ ਗਈ, ਬਟ ਮੈਂ ਐਪਲੀਕੇਸ਼ਨਸ ਲਿਖੀਆਂ, CM office ਵੀ ਮੈਂ ਐਪਲੀਕੇਸ਼ਨਸ ਲਿਖੀਆਂ, ਬਟ ਐਜ਼ ਸੱਚ ਕੋਈ ਸੁਣਵਾਈ ਨਹੀਂ ਹੋਈ ਹੁਣ ਤੱਕ।
ਪੁਲਿਸ ਵੱਲੋਂ ਕੋਈ ਅਜੇ ਤੱਕ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੁਣ ਤੱਕ ਇਸ ਮਸਲੇ ਨੂੰ ਲੈ ਕੇ?
ਪੁਲਿਸ ਵਾਲੇ ਅਪਰੋਚ ਕਰਦੇ, ਡਾਇਰੈਕਟਲੀ ਨਹੀਂ but indirectly, just for the compromise. ਉਹ ਅਸੀਂ ਪਹਿਲਾਂ ਹੀ ਜਵਾਬ ਦੇ ਚੁੱਕੇ ਹਾਂ ਕਿ ਅਸੀਂ ਕੰਪਰੋਮਾਈਜ਼ ਨਹੀਂ ਕਰਨਾ।
ਕੀ ਕਹਿੰਦੇ ਨੇ?
ਬਸ ਉਹ ਪੈਸੇ ਆਫਰ ਕਰਦੇ ਆ ਕਿ ਸਾਨੂੰ ਛੱਡ ਦਿਓ, ਬਖਸ਼ ਦਿਓ, ਇਹ ਵੋ। ਸੋ ਅਸੀਂ ਉਸ ਚੀਜ਼
ਇਹ ਪੁਲਿਸ ਵਾਲੇ ਅਫਸਰਾਂ ਵੱਲੋਂ ਆਉਂਦੀ ਹੈ?
ਹਾਂਜੀ, ਉਹਨਾਂ ਦੀ ਸਟੇਟਮੈਂਟ ਡਾਇਰੈਕਟਲੀ ਕਾਲ ਨਹੀਂ ਕਰਦੇ, ਕਦੇ ਰਿਸ਼ਤੇਦਾਰਾਂ ਦੇ ਥਰੂ ਅਪਰੋਚ ਕਰਦੇ ਆ, ਕੋਈ ਫੈਮਿਲੀ ਫਰੈਂਡ ਦੇ ਥਰੂ ਅਪਰੋਚ ਕਰਦੇ ਆ। ਸੋ ਇਨਡਾਇਰੈਕਟਲੀ ਅਪਰੋਚ ਕਰਦੇ ਆ ਕਿ ਇਹਨਾਂ ਨੂੰ ਮਨਾਓ ਕੰਪਰੋਮਾਈਜ਼ ਲਈ, ਜਾਂ ਮੰਡੀ ਚੋਂ ਵੀ ਜਿਹੜੇ ਸਾਡੇ ਫੈਮਿਲੀ ਫਰੈਂਡਸ ਨੇ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਕਹੋ ਕਿ ਵੀ ਸਾਡਾ ਵੀ ਰਾਜ਼ੀਨਾਮਾ ਕਰ ਲਓ, ਬਟ ਅਸੀਂ ਉਸ ਸਿਚੁਏਸ਼ਨ 'ਚ ਨਹੀਂ ਹੈ, ਨਾ ਹੀ ਅਸੀਂ ਕਰਨਾ ਚਾਹੁੰਦੇ ਹਾਂ।
ਹੁਣ ਅਗਲੀ ਤੁਹਾਨੂੰ ਉਮੀਦ ਕੀ ਨਜ਼ਰ ਆ ਰਹੀ ਹੈ? ਕਿਉਂਕਿ ਤੁਹਾਡੇ ਨਾਲ ਹੋਰ ਵੀ ਲੋਕਾਂ ਦਾ ਕਾਫੀ ਸਾਥ ਮਿਲਿਆ ਜਾਂ ਇਸ ਸੰਗਠਨ ਦਾ ਸਾਥ ਮਿਲਿਆ, ਤੁਹਾਨੂੰ ਲੱਗਦਾ ਹੈ ਗੱਲ ਕਿਸੇ ਸਿੱਟੇ ਤੇ ਪਹੁੰਚੇਗੀ, ਤੁਹਾਨੂੰ ਇਨਸਾਫ ਮਿਲੇਗਾ, ਤੁਹਾਡੇ ਬੱਚੇ ਨੂੰ ਇਨਸਾਫ ਮਿਲੇਗਾ?
ਦੇਖੋ, ਇਹ ਲੜਾਈ ਜੋ ਚੱਲ ਰਹੀ ਹੈ 7 ਮਹੀਨੇ ਤੋਂ, ਅਸੀਂ ਕਿੰਨਾ ਕੁਝ ਕਰ ਲਿਆ ਪਹਿਲਾਂ, ਕਿੰਨਾ ਰੋਸ ਮਾਰਚ ਹੋ ਗਿਆ, ਮੰਡੀ ਬੰਦ ਹੋ ਗਈ, ਬਹੁਤ ਕੁਝ ਕਰ ਲਿਆ, ਬਟ ਐਜ਼ ਅ ਰਿਜ਼ਲਟ ਹਾਲੇ ਤੱਕ ਅੱਜ ਤੱਕ ਕੋਈ ਵੀ ਅਰੈਸਟ ਨਹੀਂ ਹੋਇਆ। ਆਹ ਚੀਜ਼ ਹੈ। ਬਟ ਹਾਈ ਕੋਰਟ 'ਚ ਅਸੀਂ ਕੀਤਾ ਜੋ ਕੇਸ ਹੈ ਚੱਲ ਰਿਹਾ, ਤਰੀਕ ਪੈ ਰਹੀ ਹੈ, so slow and steady process ਹੈ। Let's see what happens ਵੀ ਕੀ ਬਣਦਾ।
ਅਸੀਂ ਕਰਨਲ ਬਾੜ ਕੇਸ ਦੀ ਗੱਲ ਕਰੀਏ, ਉਹਨਾਂ ਦੇ ਪਤਨੀ ਸਨ, ਉਹ ਹਾਈ ਕੋਰਟ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਉਮੀਦ ਨਹੀਂ ਸੀ ਕਿ ਜਿਹੜੀ ਪੰਜਾਬ ਪੁਲਿਸ ਉਹਨਾਂ ਨਾਲ ਇਨਸਾਫ ਕਰੇਗੀ। ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ, ਸੀਬੀਆਈ ਨੂੰ ਕੇਸ ਚਲਾ ਗਿਆ। ਕਿ ਤੁਹਾਡੀ ਅਜੇ ਤੱਕ ਕੋਰਟ ਦੇ ਵਿੱਚ ਇੱਦਾਂ ਦੀ ਤੁਸੀਂ ਮੰਗ ਰੱਖੀ ਹੈ ਕਿ ਜਿਹੜਾ ਆ ਕੇਸ ਹੈ ਇੱਕ ਨਿਰਪੱਖ ਏਜੰਸੀ ਹੀ ਇਹਦਾ ਇਨਵੈਸਟੀਗੇਸ਼ਨ ਕਰੇ, ਸੀਬੀਆਈ ਇਸ ਕੇਸ ਨੂੰ ਲੀਡ ਕਰੇ?
ਜੀ ਹਾਂ, ਅਸੀਂ initially from the very first day ਅਸੀਂ ਇਹੀ ਚਾਹੁੰਦੇ ਸੀ, ਕਿਉਂਕਿ ਜੋ ਪੰਜਾਬ ਪੁਲਿਸ ਹੈ ਆਲਰੇਡੀ ਜੋ ਸਰਕਾਰ ਵੀ ਉਹਨੂੰ ਬਚਾ ਰਹੀ ਹੈ, ਪ੍ਰੋਟੈਕਟ ਕਰ ਰਹੀ ਹੈ। ਸੋ ਅਸੀਂ ਬਹੁਤ ਪਹਿਲਾਂ ਤੋਂ ਵੀ ਇਹੀ ਕਿਹਾ ਸੀ ਸੀਬੀਆਈ ਇਨਵੈਸਟੀਗੇਸ਼ਨ ਚਾਹੀਦੀ ਹੈ, ਬਟ ਚਲੋ ਜੋ ਵੀ ਹੈ ਜੱਜ ਸਾਹਿਬ ਦਾ ਜੋ ਵੀ ਉਹਨਾਂ ਦਾ ਡਿਸੀਜਨ ਰਿਹਾ ਕਿ ਸਾਨੂੰ ਸਿੱਟ ਮਿਲੀ। ਸੋ 15 ਤਰੀਕ ਨੂੰ ਦੇਖੋ ਸਿੱਟ ਕੀ ਜਵਾਬ ਦਿੰਦੀ ਹੈ, ਕੀ ਰਿਸਪੌਂਸ ਦਿੰਦੀ ਹੈ, ਸੋ ਉਹਦੇ ਅਕੋਰਡਿੰਗਲੀ। ਬਟ ਅਸੀਂ ਆਪਣਾ ਰੈਡੀ ਹੈ ਸਾਡਾ ਨੈਕਸਟ ਪਲਾਨ, ਅਸੀਂ ਆਹੀ ਡਿਮਾਂਡ ਕਰਾਂਗੇ। ਅੱਜ ਵੀ ਪ੍ਰੈਸ ਕਾਨਫਰੰਸ ਆਹੀ ਹੈ, ਜੋ ਆਰਗੇਨਾਈਜੇਸ਼ਨ ਸਾਡੇ ਨਾਲ ਜੁੜੀ ਹੈ PHRO ਦੀ ਟੀਮ, ਇਹਨਾਂ ਨੇ ਵੀ ਇੱਕ ਸੈਲਫ ਡਿਪੈਂਡੈਂਟ ਜੋ ਹੈ ਸੀਬੀਆਈ ਇਨਵੈਸਟੀਗੇਸ਼ਨ ਦੀ ਹੀ ਡਿਮਾਂਡ ਕੀਤੀ ਹੈ, ਐਂਡ ਅਸੀਂ ਵੀ ਉਹੀ ਬਿਲੀਵ ਕਰਦੇ ਹਾਂ ਕਿ ਸਾਨੂੰ ਉਹ ਮਿਲ ਜਾਏ ਤਾਂ ਕੁਝ ਸਾਨੂੰ ਕੁਝ ਡੋਰ ਓਪਨ ਹੋ ਸਕਦਾ ਸਾਡੇ ਜਸਟਿਸ ਲਈ।
ਤੁਸੀਂ ਵੀ ਵਰਕਿੰਗ ਦੇ ਵਿੱਚ ਹੋ, ਤੁਹਾਨੂੰ ਘਰ ਵੀ ਸੰਭਾਲਣਾ ਪੈਂਦਾ, ਪਰ ਇਸ ਜਿਹੜੇ ਤੁਸੀਂ ਇਨਸਾਫ ਦੇ ਲਈ ਜਿਹੜੇ ਤੁਸੀਂ ਦਰ ਦਰ 'ਤੇ ਧੱਕੇ ਖਾ ਰਹੇ ਹੋ, ਭਟਕ ਰਹੇ ਹੋ, ਕਿ ਜੋਬ ਦੇ ਨਾਲ ਨਾਲ ਘਰ ਸੰਭਾਲਣ ਦੇ ਨਾਲ ਨਾਲ ਇਹ ਕਿੰਨਾ ਕੁ ਔਖਾ ਹੁੰਦਾ ਤੁਹਾਡੇ ਵਾਸਤੇ?
ਦੇਖੋ, ਲਾਈਫ ਤਾਂ ਔਖੀ ਹੈ ਹੀ। ਆਪਾਂ ਕਹਿੰਦੇ ਹਾਂ ਨਾ ਕਿ ਲਾਈਫ ਹਰ ਰੋਜ਼ ਹਰ ਕੁਛ ਬਹੁਤ ਕੁਛ ਹੁੰਦਾ, ਬਟ ਚਲੋ ਉਹੀ ਗੱਲ ਹੈ ਕਿ ਅਸੀਂ ਹੁਣ ਜਿਸ ਸਿਚੁਏਸ਼ਨ 'ਚ ਹਾਂ, ਮੈਨੂੰ ਆਏਂ ਹੈ ਕਿ ਜਸਟਿਸ ਮਿਲ ਜੇ ਬਸ। ਮੇਰਾ ਇਹੀ ਮੇਨ ਆਬਜੈਕਟਿਵ ਸ਼ਾਇਦ ਜ਼ਿੰਦਗੀ ਦਾ ਹੀ ਰਹਿ ਗਿਆ ਕਿ ਮੇਰਾ ਬੇਟਾ ਹੁਣ ਵੀ ਫੋਨ ਕਰਕੇ ਪੁੱਛ ਰਿਹਾ, ਮੰਮਾ ਕਿ ਇਨਸਾਫ ਮਿਲ ਗਿਆ, ਇਨਸਾਫ ਮਿਲ ਗਿਆ, ਕਿਉਂਕਿ ਮੈਨੂੰ ਦੱਸ ਕੇ ਆਈ ਸੀ ਮੈਂ ਇਨਸਾਫ ਲੈਣ ਜਾ ਰਹੀ ਹਾਂ। ਸੋ ਬੱਚਾ ਉਹੀ ਪੁੱਛਦਾ ਬਾਰ-ਬਾਰ, ਉਹੀ ਕੁਐਸਚਨਸ ਕਰਦਾ। ਸੋ ਬਸ ਮੈਨੂੰ ਆਈ ਹੈ ਕਿ ਹੁਣ ਠੀਕ ਹੈ ਮੈਨੇਜ ਕਰਨਾ ਮੁਸ਼ਕਿਲ ਹੈ, ਬਟ ਮੈਂ ਛੁੱਟੀ ਲੈ ਕੇ ਆਈ ਵੀ ਹਾਂ ਅੱਜ ਵੀ। ਸੋ ਉਮੀਦ ਕਰਦੀ ਹਾਂ ਕਿ ਮੈਂ ਵੀ ਸਭ ਕੁਝ ਮੈਨੇਜ ਕਰ ਸਕਾਂ। ਰੱਬ ਬਸ ਮੈਨੂੰ ਸ਼ਕਤੀ ਦੇਵੇ, ਤਾਕਤ ਦੇਵੇ ਕਿ ਮੈਂ ਸਭ ਕੁਝ ਅਲਾਈਨ ਕਰਕੇ ਚੱਲ ਸਕਾਂ ਅਤੇ ਕੇਸ ਜਲਦ ਤੋਂ ਜਲਦ ਕੋਈ ਨਤੀਜੇ 'ਤੇ ਪਹੁੰਚੇ।
ਤੁਹਾਨੂੰ ਲੱਗਦਾ ਜਿਹੜੀ ਪੁਲਿਸ ਤੁਹਾਨੂੰ ਇਨਸਾਫ ਦੇਵੇਗੀ ਜਾਂ ਕੋਰਟ ਤੋਂ ਹੀ ਇਨਸਾਫ ਲੈਣਾ ਪਏਗਾ?
ਪੁਲਿਸ ਨੇ ਅਗਰ ਇਨਸਾਫ ਦੇਣਾ ਹੁੰਦਾ ਤਾਂ ਸ਼ਾਇਦ ਮੈਨੂੰ 7 ਮਹੀਨੇ ਦਾ ਵੀ ਵੇਟ ਨਹੀਂ ਕਰਨਾ ਪੈਂਦਾ। ਜੇ ਉਹਨਾਂ ਨੇ ਦੇਣਾ ਹੁੰਦਾ ਤਾਂ ਸਾਡਾ ਫਸਟ ਜੋ ਪ੍ਰੋਟੈਸਟ ਹੋਇਆ ਸੀ ਉਦੋਂ ਹੀ ਸ਼ਾਇਦ ਉਹ ਅੰਦਰ ਹੋ ਜਾਂਦੇ, ਜਿਸ ਲਾਈਕ ਇੰਨਾ ਜ਼ਿਆਦਾ ਕਰਾਊਡ ਹੋਇਆ ਸੀ ਉਸ ਟਾਈਮ SSP office ਦੇ ਬਾਹਰ, 31 ਮੈਂਬਰੀ ਕਮੇਟੀਆਂ, ਕਿੰਨੀ ਵੱਖ-ਵੱਖ ਥਾਵਾਂ ਤੋਂ ਲੋਕੀ ਆਏ ਸੀ, ਬਟ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਸਿਰ 'ਤੇ ਜੂੰ ਤੱਕ ਨਹੀਂ ਰੇਂਗੀ। ਕੋਈ ਡਿਸੀਜਨ, ਕੋਈ ਮਤਲਬ ਇੱਕ ਵਾਰ ਵੀ ਕਿਸੇ ਨੇ ਗੱਲ ਹੀ ਨਹੀਂ ਕੀਤੀ, ਕਿਸੇ ਪੁਲਿਸ ਦੇ ਸਟਾਫ ਮੈਂਬਰ ਨੇ ਜਾਂ ਕੋਈ ਹਾਇਰ ਅਥਾਰਟੀ ਨੇ ਕਿ ਇਹਨਾਂ ਨੂੰ ਅਰੈਸਟ ਕਰਦੇ ਆ। ਹਾਂ, ਗੱਲਾਂ ਕਰਦੇ ਆ, ਉਹ ਗੱਲ ਕਰਦੇ ਆ ਵੀ ਕੰਪਰੋਮਾਈਜ਼ ਕਰ ਲਓ, ਇਹ ਕਰ ਲਓ, ਉਹ ਕਰ ਲਓ, ਬਟ ਨਹੀਂ, ਗੱਲ ਹੈ ਕਿ ਜਦੋਂ ਐਕਸ਼ਨ ਲੈਣ ਦੀ ਗੱਲ ਹੁੰਦੀ ਹੈ, ਜਦੋਂ ਅਰੈਸਟ ਦੀ ਗੱਲ ਕਰਦੇ ਆ ਤਾਂ ਸਾਰੇ ਚੁੱਪ ਹੋ ਜਾਂਦੇ ਆ।
ਜਿਵੇਂ ਕਿ ਤੁਸੀਂ ਦੋਸ਼ ਲਾਉਂਦੇ ਪੁਲਿਸ ਵਾਲਿਆਂ ਨੇ ਇਹ ਕੰਮ ਕੀਤਾ, ਪੁਲਿਸ ਵਾਲਿਆਂ ਨੇ ਤੁਹਾਨੂੰ ਅਜੇ ਤੱਕ ਕੁਝ ਗੱਲ ਬਾਹਰ ਆਈ ਹੈ ਵੀ ਪੁਲਿਸ ਵਾਲੇ ਨੇ ਇਹ ਕੀਤਾ ਕਿਉਂ? ਕੀ ਕੋਈ ਖੁੰਦਕ ਸੀ ਜਾਂ ਕਿਸੇ ਦੇ ਕਹਿਣ ਤੇ ਕੀਤਾ, ਜਾਂ ਇਹਦੇ ਪਿੱਛੇ ਕਿਹੜੇ ਬੰਦੇ ਦਾ ਹੱਥ ਹੈ ਜੇ ਨਰਿੰਦਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਗਿਆ, ਕਰੰਟ ਲਾ ਕੇ ਮਾਰ ਦਿੱਤਾ ਗਿਆ ਉਹਨਾਂ ਨੂੰ?
ਇਹ ਚੀਜ਼ ਤਾਂ ਹਲੇ ਵੀ 7 ਮਹੀਨੇ ਤੋਂ ਕੁਐਸਚਨ ਮਾਰਕ ਹੀ ਹੈ। ਫਸਟ ਡੇ ਜਦੋਂ ਮੈਂ ਮੀਡੀਆ 'ਚ ਆਈ ਸੀ, ਮੈਂ ਇਹੀ ਕਿਹਾ ਸੀ, ਇਹਨਾਂ ਦਾ ਕਸੂਰ ਕੀ ਸੀ ਕਿ ਇੰਨਾ ਤਸ਼ੱਦਦ ਦੇ ਕੇ ਮਾਰਨਾ, ਵੀ ਕਸੂਰ ਕੀ ਸੀ? ਇੱਕ ਬੰਦਾ ਜੋ ਡਿਊਟੀ ਕਰਦਾ ਹੈ, 13 ਸਾਲ ਤੋਂ ਇੱਕ ਟੀਚਰ ਹੈ, ਹਨਾ, ਉਹ ਡਿਊਟੀ ਗਏ ਸੀ, ਡਿਊਟੀ ਤੋਂ ਆ ਰਹੇ ਸੀ। ਚਲੋ ਸਮਾਂ ਉਹਨਾਂ ਦਾ ਕੁਝ ਪਲਾਨ ਬਣ ਗਿਆ ਜਾਣ ਦਾ। ਅਗੇਨ ਵੀ ਤੁਸੀਂ ਉਹ ਆ ਰਹੇ ਹੈ, ਤੁਸੀਂ ਉਹਨਾਂ ਨੂੰ ਇੱਕਦਮ ਰੋਕ ਕੇ ਟੌਰਚਰ ਕਰਨਾ ਸ਼ੁਰੂ ਕਰਤਾ। ਇਸ ਕਦਰ ਟੌਰਚਰ ਕੀਤਾ ਕਿ ਵੀ ਡੈਥ ਹੋ ਗਈ ਬੰਦੇ ਦੀ। ਵੀ ਗੱਲ it makes no sense ਵੀ ਕਾਹਦੇ ਵਾਸਤੇ। ਜਦੋਂ ਪੁੱਛਦੇ ਹਾਂ ਤਾਂ ਇਹ ਹਮੇਸ਼ਾ ਇੱਕੋ ਕਮੈਂਟ ਕਰਦੇ ਆ, ਨੋ ਕਮੈਂਟਸ। ਆ ਮਿਲਦਾ ਮੈਨੂੰ ਸੁਣਨ ਨੂੰ। ਅੱਜ ਤੱਕ 7 ਮਹੀਨੇ ਹੋ ਗਏ, ਆਹੀ ਸੁਣ ਰਹੇ ਹਾਂ ਮੈਂ।
ਤੁਸੀਂ ਲੜਾਈ ਲੜ ਲਓਗੇ, ਥੱਕ ਤਾਂ ਨਹੀਂ ਜਾਓਗੇ? ਕਿਉਂਕਿ ਤੁਹਾਡੀ ਜਿਨ੍ਹਾਂ ਦੇ ਨਾਲ ਲੜਾਈ ਹੈ ਉਹਨਾਂ ਦੀ ਪਹੁੰਚ ਉੱਤੇ ਤੱਕ ਹੈਗੀ ਹੈ, ਉਹ ਪੁਲਿਸ ਵਾਲੇ ਨੇ, ਪੁਲਿਸ ਵਾਲਿਆਂ ਨਾਲ ਲੜਨਾ ਸੌਖਾ ਨਹੀਂ ਹੈਗਾ।
ਹਾਂਜੀ, ਮੈਨੂੰ ਪਤਾ ਹੈ ਲੜਨਾ ਸੌਖਾ ਨਹੀਂ ਹੈ, ਬਟ ਨਾਮੁਮਕਿਨ ਵੀ ਨਹੀਂ ਹੈ। ਜਦੋਂ ਆਪਾਂ ਨੂੰ ਪਤਾ ਕਿ ਅਸੀਂ ਸਹੀ ਹਾਂ, ਸਾਡੇ ਕੋਲੇ ਹੁਣ ਚਲੋ ਆਰਗੇਨਾਈਜੇਸ਼ਨਸ ਵੀ ਹੈ, ਕੁਝ ਐਵੀਡੈਂਸਸ ਵੀ ਹੈ, ਪੋਸਟਮਾਰਟਮ ਦੀ ਰਿਪੋਰਟ ਨੂੰ ਕਿਵੇਂ ਝੁਠਲਾ ਦੇਣਗੇ? ਜੋ ਏਮਸ ਨੇ ਹੀ ਕੀਤੀ ਹੈ ਨਾ ਰਿਵੀਲ, ਉਹ 16 ਨਿਸ਼ਾਨ ਜੋ ਹੈ ਉਹਦੀ ਕੀ ਜਸਟੀਫਿਕੇਸ਼ਨ ਦੇਣਗੇ? ਕਿਵੇਂ ਉਸ ਚੀਜ਼ ਨੂੰ ਓਪੀਓਇਡਸ ਨਾਲ ਕਨੈਕਟ ਕਰਕੇ ਪ੍ਰੂਫ ਕਰਨਗੇ ਡੈਥ ਆਫ ਕਾਜ਼? ਮੈਨੂੰ ਨਹੀਂ ਪਤਾ ਇਹ ਚੀਜ਼। ਠੀਕ ਹੈ, ਲੜਾਈ ਮੁਸ਼ਕਿਲ ਹੈ, ਬਟ ਨਾਮੁਮਕਿਨ ਨਹੀਂ ਹੈ, ਮੈਂ ਇਹੀ ਕਹੂੰਗੀ। ਐਂਡ ਮੈਂ ਲੱਗੀ ਵੀ ਹਾਂ, 7 ਮਹੀਨੇ ਹੋ ਗਏ ਐਂਡ ਆਹੀ ਚੀਜ਼ ਕੰਟੀਨਿਊ ਰਹੇਗੀ। ਦੇਖਦੇ ਹਾਂ ਕਦੋਂ ਤੱਕ ਬਚਦੇ ਆ ਸੀਆਈਏ ਸਟਾਫ ਵਾਲੇ।
ਹਾਈ ਕੋਰਟ ਦੇ ਵਿੱਚ ਤੁਸੀਂ ਗਏ ਹੋ ਤੇ ਹਾਈ ਕੋਰਟ ਦੇ ਵਿੱਚੋਂ ਕੋਈ ਨੋਟਿਸ ਹੋਇਆ ਹੈ ਜਵਾਬ ਦੇਣ ਦੀ ਗੱਲ, ਜਾਂ ਤਰੀਕ ਕਦੋਂ ਦੀ ਪਈ ਹੈ? ਹੁਣ ਅਗਲੀ ਸੁਣਵਾਈ ਦੇ ਵਿੱਚ ਕੀ ਹੋਣ ਵਾਲਾ?
ਨੈਕਸਟ ਜੋ ਸੁਣਵਾਈ ਹੈ ਉਸ 'ਚ ਐਸਆਈਟੀ ਆਪਣੀ ਰਿਪੋਰਟ ਸਬਮਿਟ ਕਰੇਗੀ ਐਂਡ ਉਸ ਤੋਂ ਬਾਅਦ ਐਕਸ਼ਨ ਹੋਏਗਾ। Let's see Ki submit ਕਰਦੇ ਆ ਐਂਡ ਉਸ ਤੋਂ ਬਾਅਦ ਜੋ ਐਕਸ਼ਨ ਹੋਏਗਾ ਮੈਂ ਜ਼ਰੂਰ ਤੁਹਾਨੂੰ ਅਪਡੇਟ ਕਰੂੰਗੀ ਫਿਰ।
ਜੀ, ਸ਼ੁਕਰੀਆ। ਇਹ ਸਨ ਨਰਿੰਦਰਦੀਪ ਸਿੰਘ ਦੀ ਜਿਹੜੇ ਪਤਨੀ ਨੇ ਨੈਂਸੀ, ਇਹਨਾਂ ਨੇ ਗੱਲਬਾਤ ਦੱਸੀ ਕਿ ਜੋ ਗੱਲਾਂ ਇਹ ਕਹਿੰਦੇ ਸਨ ਅੱਜ ਤੋਂ 6-7 ਮਹੀਨੇ ਪਹਿਲਾਂ ਨਰਿੰਦਰਦੀਪ ਸਿੰਘ ਨਾਲ ਇਦਾਂ ਹੋਇਆ, ਕਰੰਟ ਲੱਗਿਆ, ਉਹਨਾਂ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ, ਪਰ ਪੁਲਿਸ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਪੁਲਿਸ ਵਾਲਿਆਂ ਨੂੰ। ਇਹਦੇ ਵਿੱਚ ਜਿਹੜੀ ਐਂਟਰੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਜਿਹੜਾ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਹੈ ਉਹਨਾਂ ਨੇ ਤਫਤੀਸ਼ ਕੀਤੀ, ਕਿੱਥੇ ਕਿੱਥੇ ਲੈ ਕੇ ਗਏ, ਕਿੱਥੇ ਕਿੱਥੇ ਜਾ ਕੇ ਉਹਨਾਂ ਨਾਲ ਨਾਇਨਸਾਫੀ ਕੀਤੀ, ਉਹਨਾਂ ਨਾਲ ਚੋਟ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਸਰੀਰ 'ਤੇ ਜਿਹੜੇ ਘਾਅ ਕੀਤੇ ਗਏ, ਬਿਜਲੀ ਕਿੱਥੇ ਕਰੰਟ ਲਾਇਆ ਗਿਆ, ਉਹ ਕਮਰਾ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਸ ਕੇਸ ਦੇ ਵਿੱਚ ਵੇਖਦੇ ਕਿ ਜਿਹੜੀ Bathinda Police ਹੈ ਉਹਨਾਂ ਦਾ ਬਿਆਨ ਕੀ ਸਾਹਮਣੇ ਆਉਂਦਾ ਹੈ, ਜਾਂ ਐਸਆਈਟੀ ਜਿਹੜੀ ਰਿਪੋਰਟ ਹੈ ਉਹ ਜਿਹੜੇ ਹਾਈ ਕੋਰਟ ਦੇ ਵਿੱਚ ਜਵਾਬ ਦੇਣਾ, ਉਹਦੇ ਵਿੱਚ ਜਿਹੜੀ Bathinda Police ਹੈ ਉਹਨਾਂ ਦੀ ਰਿਪੋਰਟ ਤੋਂ ਹਾਈ ਕੋਰਟ ਸਹਿਮਤ ਹੁੰਦਾ ਜਾਂ ਨਹੀਂ ਹੁੰਦਾ, ਇਹ ਆਉਣ ਵਾਲਾ ਹੀ ਸਮਾਂ ਦੱਸੇਗਾ।